ਕੇ ਜਾਓ ਜੀ। ਆ ਮੋਟਰਸਾਈਕਲ ਵਾਲੇ ਵੀਰ ਨੂੰ ਬੇਨਤੀ ਹੈ ਜੀ, ਗੁਰੂ ਦਾ ਲੰਗਰ ਛਕ ਕੇ ਜਾਇਓ। ਆਇਓ ਜੀ, ਆਇਓ, ਗੁਰੂ ਦਾ ਲੰਗਰ ਛਕ ਕੇ ਜਾਇਓ ਜੀ।
ਗਧਾਣੀ, ਤੁਸੀਂ ਹੈਗੇ ਦੇਖ ਰਹੇ ਹੋ ਆਪਣਾ ਇੰਡੀਆ ਚੈਨਲ। ਅੱਜ ਅਸੀਂ ਦੋਰਾਹੇ ਤੋਂ ਜਿਹੜਾ ਜਾਂਦਾ ਅਨੰਦਪੁਰ ਸਾਹਿਬ ਨੂੰ ਰੋਡ, ਜਿਹੜਾ ਲੁਧਿਆਣੇ ਤੋਂ ਬਾਈਪਾਸ ਨਿਕਲਦਾ ਅਨੰਦਪੁਰ ਸਾਹਿਬ ਨੂੰ ਰੋਡ ਦੋਰਾਹੇ ਤੋਂ ਹੁੰਦੇ, ਉਹ ਪੰਪ ਤੇ ਲੰਗਰ ਲੱਗਿਆ ਹੋਇਆ ਜੈਪੁਰ ਵਾਲੀ ਸੰਗਤ। ਬਾਈ ਜੀ, ਸੰਗਤਾਂ ਦੀ ਅਸੀਂ ਅੱਜ ਲੰਗਰ ਦੀ ਇੰਟਰਵਿਊ ਇਸ ਕਰਕੇ ਕਰਦੇ ਹਾਂ, ਬਹੁਤ ਵੱਡਾ ਸਾਡਾ ਮਹੱਤਤਾ ਰੱਖਦਾ। ਇਸ ਪਿੰਡ ਵਿੱਚ ਇੱਕੋ ਗੁਰੂ ਘਰ ਆ, ਸਾਰੇ ਗੁਰੂ ਸਾਹਿਬਾਨਾਂ ਦੇ ਨਗਰ ਕੀਰਤਨ ਇਸੇ ਪਿੰਡ ਚੋਂ ਇੱਕੋ ਗੁਰੂ ਘਰ ਨਿਕਲਦੇ ਨੇ, ਇਸੇ ਗੁਰੂ ਘਰ ਮੇਨ ਉਦਾਹਰਨ ਆ। ਇਸ ਗੁਰੂ ਘਰ ਵੱਲੋਂ ਅੱਜ ਗੁਰਦੁਆਰਾ ਸਾਹਿਬ ਦੀ ਸਮੂਹ ਨਗਰ ਨਿਵਾਸੀਆਂ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਇਹ ਲੰਗਰ ਲਾਇਆ ਗਿਆ। ਆਉਣ ਜਾਣ ਵਾਲੀਆਂ ਸੰਗਤਾਂ ਨੂੰ, ਜਿਹੜੀਆਂ ਅਨੰਦਪੁਰ ਸਾਹਿਬ ਜਾਂਦੀਆਂ ਸੰਗਤਾਂ, ਉਹਨਾਂ ਵਾਸਤੇ ਲੰਗਰ ਲਾਇਆ ਹੋਇਆ। ਮੈਂ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਖੜੇ ਨੇ, ਉਹਨਾਂ ਨਾਲ ਗੱਲ ਕਰੂੰਗਾ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਹੋਲੇ ਮਹੱਲੇ ਦੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਬਾਈ ਜੀ, ਕਿੰਨੀ ਤਰੀਕ ਤੋਂ ਲੰਗਰ ਲੱਗਿਆ ਸੀ ਆਪਣਾ?
ਇਹ ਜੀ ਆਪਣਾ 11 ਤੋਂ 16 ਤੱਕ ਚੱਲਣਾ ਜੀ। ਹੋਲੇ ਮਹੱਲੇ ਨੂੰ ਜਾਂਦੀਆਂ ਸੰਗਤਾਂ ਲਈ ਹੈ। ਜਿਹੜਾ ਨਹਿਰ ਦੇ ਨਾਲ ਰੋਡ ਦੱਖਣੀ ਬਾਈਪਾਸ ਵੱਜਦਾ ਇਹ, ਇਹਦੇ ਤੇ ਕਈ ਸਾਲਾਂ ਤੋਂ ਚੱਲ ਰਿਹਾ ਸੀ। ਹਾਂਜੀ।
ਬਾਈ ਜੀ, ਕਈ ਸਾਲਾਂ ਤੋਂ ਇਹ ਲੰਗਰ ਨਿਰੰਤਰ ਚੱਲਦਾ, ਉਹਨੂੰ ਪੁਰਾਤਨ ਲੰਗਰ ਕਹਿੰਦੇ ਨੇ। ਜਿਵੇਂ ਪੁਰਾਤਨ ਲੰਗਰ ਪੁਰਾਣਾ ਚੱਲਦਾ। ਇਹਨਾਂ ਵੱਲੋਂ ਬਾਈ ਜੀ ਉਹਨਾਂ ਵੱਲੋਂ ਬਹੁਤ ਮੈਂ ਸਤਿਕਾਰਯੋਗ ਨੇ ਬਾਈ ਸਾਰੇ ਜਿੰਨੇ ਵੀ ਖੜੇ ਨੇ, ਕਿਉਂਕਿ ਮੈਂ ਇਹਨਾਂ ਨੂੰ ਬਾਈ ਤੌਰ ਤੇ ਜਾਣਦਾ, ਕਿਉਂਕਿ ਇਹਨਾਂ ਵੱਲੋਂ ਲੰਗਰ ਜਿਹੜਾ ਚੱਲਦਾ ਇਹ ਨਿਰੰਤਰ ਚੱਲਦਾ। ਇਹਨਾਂ ਨੇ ਪਹਿਲਾਂ ਦੱਸਿਆ ਵੀ ਇਹ ਕਾਫੀ ਲੰਮੇ ਸਮੇਂ ਤੋਂ ਲੰਗਰ ਚੱਲਦਾ। ਜਿਹੜੀ ਵੀ ਸੰਗਤ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਣਾ, ਉਹ ਬਾਈ ਲੁਧਿਆਣੇ ਵਾਲੇ ਜਿਹੜੀ ਸੰਗਤ ਜਾਂਦੀ ਆ ਇੱਧਰੋਂ, ਜਿਹੜਾ ਗੁਰਥਲੀ ਦਾ ਪੁਲ ਆ, ਟਿੱਬੇ ਦਾ ਪੁਲ ਹੋ ਕੇ ਜਾਂਦੇ ਨੇ, ਉਹ ਅਨੰਦਪੁਰ ਸਾਹਿਬ ਨੂੰ ਦੋਰਾਹੇ ਤੋਂ ਹੋ ਕੇ ਮਾਛੀਵਾੜਾ ਸਾਹਿਬ ਨੂੰ ਨਿਕਲ ਜਾਂਦੇ, ਕਟਾਣਾ ਸਾਹਿਬ, ਮਾਛੀਵਾੜਾ ਤੇ ਚਮਕੌਰ ਸਾਹਿਬ ਨੂੰ। ਉਹ ਜਾਂਦੀਆਂ ਸੰਗਤਾਂ ਵਾਸਤੇ ਲੰਗਰ ਲਾਇਆ ਹੋਇਆ। ਪੰਪ ਤੇ ਰੁਕ ਕੇ ਲੰਗਰ ਪਾਣੀ ਛਕ ਕੇ ਜਾਇਓ ਤੇ ਪ੍ਰਸਾਦਾ ਪਾਣੀ, ਚਟਣੀ, ਲੰਗਰ ਬਹੁਤ ਪਿਆਰ ਨਾਲ ਛਕ ਕੇ ਜਾਇਓ। ਪਿਆਰ ਨਾਲ ਛਕਾਉਂਦੇ ਨੇ ਸਾਰੇ ਸੇਵਾਦਾਰ। ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਬਾਈ ਜੀ, ਧੰਨਵਾਦ ਤੁਹਾਡਾ, ਤੁਸੀਂ ਲੰਗਰ ਲਾਇਆ।